ਨੇ ਪਾਲਣਾ ਗਣਾ ਖੋਣਾ ਵੀ ਸਾਨੂੰ ਮਿਲ ਨਹੀਂ ਆਗਾ ਪਾਦੇ ਇਹਦੇ ਸਰ ਤੇ ਬੈਠੇ ਆ ਨਿੰਨੇ ਮੰਜੇ ਤੇ ਪਾ ਕੇ ਰਖਦਾ ਹੁੰਦਾ ਨਾ ਸਾ ਤੇ ਮੁੱਖ ਮੋੜ ਵਾਲਾ ਹੈ ਹਾਂਜੀ ਨਹੀਂ ਇਹ ਬਸ ਕੱਲਾ ਕਮਾਂਦਾ ਹੈ ਇਹਦੇ ਸਰ ਤੇ ਹੀ ਬੈਠੇ ਹੈ ਖਾਨ ਵਾਲਾ ਇਹ ਸਾਨੂੰ ਜਿੰਨੇ ਖਾਨ ਹਾਂ ਨਾ ਸ਼ਿਵਾ ਭਾਈ ਕੀ ਗੱਲ ਬਾਤ ਹੋਈ ਕਿਹੜਾ ਭਾਈ ਕੱਲ ਸੋਮਵਾਰ ਗਏ ਬੱਤੀ ਗਈ ਸੀ ਮੈਂ ਬੱਚੇ ਲੈ ਕੇ ਪੂਲ ਤੇ ਨਹਾਣ ਗਿਆ ਸੀ ਉੱਥੇ ਪੂਲ ਦੇ ਉੱਤੇ ਕਰਨ ਸੱਬਰਵਾਲ ਹੈਗਾ ਤੇ ਇੱਕ ਮੁੰਡਾ ਰਾਹੁਲ ਰੰਧਾਵਾ ਹੈਗਾ ਤੁਹਾਨੂੰ ਵੱਡਾ ਕਹਿੰਦੇ ਆ ਤੇ ਸੱਬਰਵਾਲ ਦੇ ਨਾਲ ਕੋਈ ਗੱਲ ਹੋਈ ਮੇਰੀ ਨਹੀਂ ਕਿਸੇ ਦੀ ਹੋਈ ਤੇ ਮੈਂ ਬੇਸ ਵਿੱਚ ਚੱਲ ਗਿਆ ਤੇ ਮੈਂ ਕਿਹਾ ਫਿਰ ਕੀ ਹੋਇਆ ਮਾੜੀ-ਮੋਟੀ ਗੱਲ ਹੈ ਸੱਬਰਵਾਲ ਮੈਨੂੰ ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਮੈਂ ਕੀ ਕਰ ਸਕਦਾ ਤੇ ਮੈਂ ਇਹੋ ਗੱਲ ਤਾਂ ਥੋੜੀ-ਬੋੜੀ ਨੋਕ-ਸ਼ੋਪ ਹੋ ਗਈ ਵਿਚ ਆਪਣੇ ਹੀ ਬੰਦੇ ਆ ਗਏ ਉਹਨਾਂ ਦੇ ਵੀ ਆ ਗਏ ਤੇ ਇਹਨਾਂ ਨੇ ਗੱਲ ਖਤਮ ਕਰਤੀ ਉਸ ਤੋਂ ਬਾਅਦ ਉਹ ਬੱਚੇ ਛੱਡ ਕੇ ਭਾਈ ਕਰੋਨਾ ਆ ਕੇ ਤੇ ਸ਼ਾਮੀ 7 ਵੇ ਫੈਕਟਰੀ ਗਿਆ ਮੈਂ ਫੈਕਟਰੀੋਂ ਛੁੱਟੀ ਕਰਕੇ ਤੇ ਆ ਰਿਹਾ ਸੀ ਤੇ ਬਾਹਰ ਚਾਲੇ ਦੁਕਾਨੇ ਮੈਂ ਉੱਥੇ ਖਲੋ ਗਿਆ ਚਾਲੇ ਦਾ ਕੋਈ ਸਾਫ ਸੀ ਮੋਤਾ ਸਾਫ ਕਰਨ ਲੱਗ ਗਿਆ ਉਸੇ ਖਲੋ ਗਿਆ ਤੇ ਉੱਥੇ ਹੀ ਸੱਬਰਵਾਲ ਆ ਕੇ ਇਹਨੇ ਆਂਦੇ ਮੇਰੇ ਤਲਵਾਰ ਮਾਰੀ ਕਹਿੰਦਾ ਦੇ ਮੈਂ ਸੱਬਰਵਾਲ ਕੀ ਕਰ ਸਕਦਾ ਤੇ ਬਾਅਦ ਚ ਇਹਦੇ ਨਾਲ ਜਿਹੜਾ ਮੁੰਡਾ ਰਾਹੁਲ ਰੰਦਾਵਾਹੇ ਉਹਨਾਂ ਮੇਰੇ ਦਾਤਰ ਮਾਰਿਆ ਸਿਰ ਤੇ ਤੇ ਬਾਕੀ ਮੈਂ ਥੋੜਾ ਬੇਹੋਸ਼ ਹੋ ਗਿਆ ਤੇ ਬਾਕੀ ਇਹਨਾਂ ਨਾਲ 10-12 ਜਣੇ ਗਏ ਸੀ ਉਹ ਮੇਰੇ ਅਣਪਛਾਤੇ ਮੇਰੀ ਭਰਾਣੀ ਕੋਈ ਰੰਜਿਸ਼ ਨਹੀਂ ਮੇਰੀ ਕਾਲੀ ਉੱਥੇ ਪੂਲ ਦੇ ਉੱਤੇ ਮਾਰੀ ਜੀ ਨੌਜਵਨ ਕਿਸੇ ਦੀ ਲੜਾਈ ਛਡਾਉਣ ਕੇ ਤੁਹਾਡੇ ਪਾਸੇ ਹਾਂਜੀ ਹਾਂਜੀ ਮੇਰਾ ਕੋਈ ਰੋਲਾ ਨਹੀਂ ਭਾਜੀ ਤੇ ਕਿਹੜੀਆਂ ਸੱਟਾਂ ਲਾਈਆਂ ਕੀ ਕੀ ਮਾਰਿਆ ਉਹਨਾਂ ਨੇ ਭਾਜੀ ਮੇਰੇ ਆ ਦੇਖੋ ਸਾਰਾ ਮੇਰਾ ਸਿਰ ਕੋਲਦਾ ਹੈ ਦੋ ਫਾੜ ਕਰਤੇ ਮੇਰੀ ਬਾਹ ਦੇ ਦੋ ਥਾਂ ਤੇ ਹੱਡੀ ਟੁੱਟ ਗਈ ਹੈ ਬਾਹ ਦਾ ਸਾਰਾ ਮਾਸ ਲੱਥ ਗਿਆ ਕੀ ਹਥਿਆਰ ਸੀਗੇ ਉਹਨਾਂ ਕੋਲ ਤਲਵਾਰਾਂ ਸੀ ਦਾਤਰ ਸੀ ਤੇ ਨੇੜੇ ਇੱਕ ਸਿਲੰਡਰ ਵਾਲੀ ਦੁਕਾਨ ਗਈ ਆ ਉੱਥੋਂ ਸਿਲੰਡਰ ਚਾਰਜ ਕਰਕੇ ਭਾਈ ਮੇਰੀ ਪਿੱਠ ਦੇਖੋ ਪੂਰੀ ਨੀਲੀ ਹੋਈ ਦੀ ਏ ਤੇ ਮੈਨੂੰ ਭਾਈ ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਤੇ ਪ੍ਰਸ਼ਾਸਨ ਨੂੰ ਕੰਪਲੇਨਟ ਕੀਤੀ ਤੁਸੀਂ ਹਾਂਜੀ ਮੈਂ ਕਿਮਲੇ ਥਾਣੇ ਕੰਪਲੇਨਟ ਕਾਲ ਕੀਤੀ ਆਇਆ ਕੋਈ ਥੱਲੇ ਤੱਕ ਅੱਲੇ ਤੱਕ ਕੋਈ ਨਹੀਂ ਕੋਈ ਨਹੀਂ ਆਇਆ ਅੱਲੇ ਤੱਕ ਅੱਲੇ ਤੱਕ ਮੇਰੇ ਬਰਾਂ ਦਾ ਕੋਈ ਲਾਜ ਨਹੀਂ ਹੋਇਆ ਰਾਤ ਦੀ ਟੋਟਨ ਲਾ ਕੇ ਮੈਂ ਪੱਟੀ ਕੀਤੀ ਦੀਏ ਤੇ ਕੋਈ ਡਾਂਕੇ ਡੁੰਕੇ ਨਹੀਂ ਕੋਈ ਆਪਰੇਸ਼ਨ ਵੱਲੋਂ ਨਹੀਂ ਦੱਸਿਆ ਬਸ ਉਹਨਾਂ ਦਾ ਹਸਤਾ ਕਿ ਦੋ ਥਾਂ ਤੁਹਾਡੀ ਫ੍ਰੈਕਚਰ ਤੇ ਬੱਚੇ ਕਿੰਨੇ ਸਾਲਾਂ ਦੇ ਘਰੇ ਸਾਡੇ ਕਾਲ ਮੇਰੇ ਬੇਟਾ 5 ਸਾਲ ਦਾ ਗੁੜੀਆ ਮੇਰੀ 3.5 ਸਾਲ ਦੀ ਹੈ ਠੀਕ ਤੁਸੀਂ ਕੰਮ ਕੀ ਕਰਦੇ ਹੋ ਮੈਂ ਐਮਬ੍ਰੋਇਡਰੀ ਦਾ ਕੰਮ ਕਰਦਾ ਕੰਪਿਊਟਰ ਐਮਬ੍ਰੋਇਡਰੀ ਦਾ ਠੀਕ ਜਿੱਥੇ ਉਹ ਉਹਨਾਂ ਦੀ ਰੈਸ਼ ਹੈਗੀ ਆ ਉਹ ਕੰਮ ਕਰਦੇ ਬਈ ਮੁੰਡੇ ਦੋ ਨੰਬਰ ਦਾ ਕਰਨ ਸਭਰਬਾਦ ਵੇਲਾ ਹੈਗਾ ਉਹਦਾ ਰਿਕਾਰਡ ਪਤਾ ਕਰੋ ਕਈ ਉੱਤੇ ਪਰਚੇ ਆ ਤੇ ਦੋ ਨੰਬਰ ਦਾ ਕੰਮ ਕਰਦਾ 24 ਘੰਟੇ ਦਾ 12 ਮੁੰਡੇ ਜਿੱਥੇ ਜਾਂਦਾ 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 ਨਹੀਂ ਤੁਹਾਨੂੰ ਜਾਣਦਾਰੀ ਮੈਂ ਜਿੱਧਰ ਉਹ ਰੰਦਾ ਮੈਂ ਉਧਰ ਕੰਮ ਕਰਦਾ ਭਾਈ ਉਧਰ ਫੈਕਟਰੀ ਆ ਜੀ ਠੀਕ ਕੀ ਨਾਮ ਤੇ ਆਪ ਦਾ ਨੇਹਾ ਜੀ ਅੱਜ ਹਸਪੀਟਲ ਪੁੱਜਿਓ ਕੀ ਕਾਰਨ ਸੀ ਉਹ ਦਿਨ ਨੂੰ ਮਾਰ ਕੇ ਸੁੱਟ ਕੇ ਚੱਲ ਕੇ ਗਿਆ ਸਬਰ ਬਣੂਗਾ ਕਿੰਨੂੰ ਮਾਰ ਕੇ ਮੇਰੇ ਘਰ ਵਾਲੇ ਨੇ ਮਾਰ ਕੇ ਸੁੱਟ ਕੇ ਚੱਲ ਕੇ ਦੋ ਦਿਨ ਨੇ ਠੀਕ ਗੱਲ ਬਾਤ ਹੋਈ ਕਾਦੀ ਕਿੰਨੂੰ ਮਾਰਿਆ ਪਤਾ ਨਹੀਂ ਕਿਉਂ ਮਾਰਿਆ ਕਿਉਂ ਨਹੀਂ ਇਹਨੂੰ ਕੰਮ ਤੋਂ ਨਿਕਲੇ ਸੀ ਇਹਨੂੰ ਕੰਮ ਤੋਂ ਅੰਦੇ ਪਿੱਛੋ ਪੈ ਗਿਆ ਇਹਨੂੰ ਤੇ ਕੋਈ ਝਗੜੇ ਦੀ ਮੈਟਰ ਨਹੀਂ ਨੀ ਨੀ ਕੁਛ ਨਹੀਂ ਇਦਾਂ ਤੇ ਤੁਹਾਡੇ ਹਸਬੰਦ ਕਰਦੇ ਕੀ ਆ ਕੰਮ ਕਰਦੇ ਕਰਾ ਕੰਮ ਕਰਦੇ ਮਸ਼ੀਨ ਨਹੀਂ ਦਾ ਕੰਮ ਕੋਈ ਪੁਰਾਣੀ ਰੰਗੀਜਵਾਜੀ ਤੇ ਨਹੀਂ ਨੀ ਨੀ ਕੁਛ ਨਹੀਂ ਇਦਾਂ ਤੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ ਘਰ ਵਾਲੇ ਸਿਰ ਤੇ ਲੱਗੀ ਬਾਤ ਲੱਗੀ ਪਿੱਛੇ ਲਾਸ਼ ਪਈ ਏ ਲੱਤਾਂ ਬਾਹਾਂ ਮਾਰੀਆਂ ਤੋੜੀਆਂ ਉਹਨਾਂ ਨੇ ਕਿਛੇ ਬਾਤ ਕੰਪਲੇਨ ਕੀਤੀ ਤੁਸੀਂ ਕੋਈ ਕਰਤਾ ਕੀਤੇ ਵੀ ਉਹ ਆਏ ਨਹੀਂ ਹੈਗੇ ਅੱਜ ਤੱਕ ਸਵੇਰ ਕੱਲ ਤੇ ਕੀਤੀ ਸਵੇਰੇ ਵੀ ਨਹੀਂ ਆਏ ਹੈਗੇ ਨਾ ਕੱਲ ਵੀ ਨਹੀਂ ਆਏਗੇ ਉਹ ਹੁਣ ਮੰਗਤੀ ਕਰਦੇ ਹਾਂ ਹਾਂਜੀ ਮੰਗਤੀ ਕਰ ਦਿਓ ਮੈਨੂੰ ਸਾਥ ਚਾਹੀਏ ਬਸ ਮੇਰੇ ਨਿੱਕੇ ਨਿੱਕੇ ਮੇਰੇ ਬੱਚੇ ਹੈਗੇ ਨਾ ਤੇ ਮੈਂ ਆਪਣੇ ਘਰਵਾਲੇ ਸਿਰ ਤੇ ਖਾਨੀ ਨਾ ਮੈਂ ਸੋ ਰਹਾ ਨਾ ਮੈਂ ਸਾਥ ਸੇ ਮੈਨੂੰ ਸਾਥ ਚਾਹੀਏ ਮੇਰੇ ਨਿੱਕੇ ਨਿੱਕੇ ਬੱਚੇ ਕਿੰਨੇ ਪਾਲਨੇ ਹੈਗੇ ਨਾ ਮੇਰਾ ਡੈਡੀ ਵੀ ਨਹੀਂ ਹੈਗਾ ਮੇਰੇ ਮੰਮੀ ਵੀ ਕੰਮ ਕਰਨ ਜਾਂਦੀ ਲੋ ਕਰ ਕਰਾਂ ਚ ਮੇਰੇ ਭਰਾ ਵੀ ਨਿੱਕੇ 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 ਗਏ ਨੇ ਉਹ ਵੀ ਕਿ ਤੁਹਾਨੂੰ ਮੋੜ ਵਾਲਾ ਕੋਈ ਨਹੀਂ ਨਹੀਂ ਕੋਈ ਨਹੀਂ ਇਹ ਬਸ ਕਮਾਨ ਤੇ ਇੰਨਾ ਸਿਰ ਤੇ ਮੈਂ ਬੈਠੀ ਨਹੀਂ ਹੈ ਇਹ ਕਮਾਨ ਵਾਲੇ ਇਹ ਗਏ ਨੇ ਜਿੰਨਾ ਸਿਰ ਤੇ ਬੈਠੀ ਨਹੀਂ ਵਾ ਖਾਣ ਵਾਸਤੇ ਸਰ ਇੱਕ ਛਿਪੇ ਨਾਮ ਦਾ ਕੇਸ ਹੈ ਕੀ ਮੈਟਰ ਜੀ ਇਹ ਤਾਂ ਲੜਾਈ ਝਗੜੇ ਦਾ ਮੈਟਰ ਸੀਗਾ ਠੀਕ ਹੈ ਤੇ ਉਹਦੇ ਵਿੱਚ ਐਫ ਆਈ ਆਰ ਲਾਂਚ ਕਰਤੀ ਅਸਾਂ ਠੀਕ ਹੈ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਉਦਾਂ ਕੋਈ ਲੱਗ ਇਹ ਤਫਤੀਸ਼ ਦਰਮਾਨ ਜਿਹੜੀ ਵੀ ਤੱਥ ਸਾਹਮਣੇ ਆਉਣਗੇ ਉਹ ਦੁਬਾਰਾ ਦੱਸ ਦਿੱਤੇ ਜਾਣਗੇ ਕੋਈ ਦੀ ਕੋਈ ਸੀਸੀਟੀਵੀ ਆਈ ਜੇ ਅਜੇ ਕੁਝ ਨਹੀਂ ਮਿਲਿਆ ਸਾਨੂੰ ਠੀਕ ਹੈ